ਕਈ ਗੁਣਾਂ ਨਾਲ ਭਰੀ ਹੋਈ, ਸਿਹਤ ਵਾਸਤੇ ਫਾਇਦੇਮੰਦ ਤੇ ਸਭ ਤੋਂ ਤਾਕਤਵਰ ਇਹ ਸਬਜ਼ੀ ਅੱਜ ਆਪਾਂ ਬਣਾਵਾਂਗੇ। ਬਾੜ ਕਰੇਲੇ, ਜੰਗਲੀ ਕਰੇਲੇ, ਮਿੱਠੇ ਕਰੇਲੇ, ਕੰਟੋਲੇ ਜਾਂ ਫਿਰ ਕਕੋੜੇ, ਕਈ ਨਾਮ ਨੇ ਇਸ ਹੈਲਦੀ ਸਬਜ਼ੀ ਦੇ ਤੇ ਇੰਗਲਿਸ਼ ਵਿੱਚ ਤੇ ਇਹਨੂੰ ਸਪਾਈਨੀ ਗਾਰਡ ਵੀ ਕਹਿੰਦੇ ਨੇ। ਤੇ ਸਬਜ਼ੀ ਨੂੰ ਬਣਾਉਣ ਵਾਸਤੇ ਮੈਂ ਇੱਥੇ ਲਏ ਨੇ 400 ਗ੍ਰਾਮ ਬਾੜ ਕਰੇਲੇ ਤੇ ਅਸੀਂ ਤੇ ਇਹਨੂੰ ਬਾੜ ਕਰੇਲੇ ਕਹਿੰਦੇ ਆ, ਤੁਸੀਂ ਕੀ ਕਹਿੰਦੇ ਹੋ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹ ਜਿਹੜੇ ਕਰੇਲੇ ਨੇ ਨਾ, ਇਹਨਾਂ ਦੇ ਵਿੱਚ ਕੰਡੇ ਹੁੰਦੇ ਨੇ ਛੋਟੇ ਛੋਟੇ ਇਹ ਵਾਲੇ, ਤੇ ਇਹਨਾਂ ਦੇ ਵਿੱਚ ਨਾ ਕਾਫੀ ਸਾਰੀ ਮਿੱਟੀ ਫਸੀ ਹੁੰਦੀ ਹੈ ਤੇ ਇਸ ਕਰਕੇ ਆਪਾਂ ਇਹਨੂੰ ਪਾਣੀ ਦੇ ਵਿੱਚ ਰੱਖ ਕੇ ਨਾ, ਕਿਸੇ ਭਾਂਡੇ 'ਚ ਪਾਣੀ ਭਰ ਕੇ ਉਹਦੇ ਵਿੱਚ ਥੋੜ੍ਹੀ ਦੇਰ ਡਿਪ ਕਰਕੇ ਰੱਖ ਕੇ ਤੇ ਚੰਗੀ ਤਰ੍ਹਾਂ ਮਲ ਮਲ ਕੇ ਧੋਵਾਂਗੇ ਤਾਂ ਕਿ ਮਿੱਟੀ ਜਿਹੜੀ ਹੈ ਉਹ ਨਿਕਲ ਜਾਵੇ, ਕਰੇਲੇ ਸਾਫ਼ ਹੋ ਜਾਣ, ਕਿਉਂਕਿ ਆਪਾਂ ਇਹਨਾਂ ਨੂੰ ਬਿਨਾਂ ਛਿੱਲੇ ਹੀ ਬਣਾਉਣਾ ਹੈ। ਤੇ ਹੱਥ ਨਾਲ ਧੋ ਲਵੋ ਤੇ ਭਾਵੇਂ ਇਸ ਤਰ੍ਹਾਂ ਬਰਸ਼ ਯੂਜ਼ ਕਰਕੇ ਨਾ, ਬਰਸ਼ ਨਾਲ ਵੀ ਇਹਨੂੰ ਸਾਫ਼ ਕਰ ਸਕਦੇ ਹੋ। ਹਾਂ, ਇਹ ਬਰਸ਼ ਜਿਹੜਾ ਮੈਂ ਇੱਥੇ ਬਿਲਕੁਲ ਨਵਾਂ ਲਿਆ, ਕਿਤੇ ਇਹ ਨਾ ਸਮਝੋ ਕਿ ਯੂਜ਼ ਕੀਤਾ ਹੋਇਆ ਲੈ ਲਿਆ, ਕਿਉਂਕਿ ਕਾਫੀ ਸਾਰੇ ਕਮੈਂਟਸ ਆਉਂਦੇ ਨੇ ਬਾਅਦ ਵਿੱਚ ਇਸ ਤਰ੍ਹਾਂ ਦੇ, ਤੇ ਇਸ ਕਰਕੇ ਮੈਂ ਤੁਹਾਨੂੰ ਦੱਸ ਰਹੀ ਹਾਂ। ਤੇ ਬਸ ਐਸੇ ਤਰ੍ਹਾਂ ਹੀ ਚੰਗੀ ਤਰ੍ਹਾਂ ਧੋ ਕੇ ਨਾ, ਫਿਰ ਤੋਂ ਪਾਣੀ ਬਦਲ ਕੇ ਇੱਕ ਵਾਰੀ ਆਪਾਂ ਇਹਨਾਂ ਨੂੰ ਹੋਰ ਧੋ ਕੇ ਤੇ ਫਿਰ ਸੁਕਾ ਲੈਣਾ ਹੈ। ਤੇ ਕਰੇਲਿਆਂ ਨੂੰ ਚੰਗੀ ਤਰ੍ਹਾਂ ਧੋ ਕੇ ਸੁਕਾ ਕੇ ਫਿਰ ਆਪਾਂ ਇਹਨਾਂ ਨੂੰ ਕੱਟਾਂਗੇ ਤੇ ਕੱਟਣ ਤੋਂ ਪਹਿਲਾਂ ਨਾ ਇਹਨਾਂ ਨੂੰ ਦੋਨਾਂ ਸਾਈਡਾਂ ਤੋਂ ਇਸ ਤਰ੍ਹਾਂ ਕੱਟ ਕੇ ਵੱਖਰਾ ਕਰ ਲਵਾਂਗੇ ਇਸ ਤਰ੍ਹਾਂ। ਤੇ ਫਿਰ ਇਹਨੂੰ ਵਿੱਚੋਂ ਦੀ ਕੱਟ ਕੇ ਨਾ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਆਡੇ ਰੁੱਖ ਕੱਟ ਲੈਣਾ ਹੈ। ਤੁਸੀਂ ਚਾਹੋ ਤਾਂ ਇਹਨੂੰ ਲੰਬੇ ਰੁੱਖ ਵੀ ਕੱਟ ਸਕਦੇ ਹੋ, ਪਰ ਅੱਜ ਮੈਂ ਇਸ ਤਰ੍ਹਾਂ ਕੱਟ ਰਹੀ ਹਾਂ। ਤੇ ਇਹ ਜਿਹੜੀ ਸਬਜ਼ੀ ਹੈ ਨਾ, ਯਾਨੀ ਕਿ ਇਹ ਕਰੇਲੇ ਨੇ ਜਿਹੜੇ, ਇਹ ਗਰਮੀਆਂ ਨਿਕਲਣ ਤੋਂ ਬਾਅਦ ਜਦੋਂ ਬਰਸਾਤ ਰੁੱਤ ਸ਼ੁਰੂ ਹੋਣ ਵਾਲੀ ਹੁੰਦੀ ਹੈ ਨਾ, ਉਦੋਂ ਮਾਰਕੀਟ ਵਿੱਚ ਮਿਲਣੇ ਸ਼ੁਰੂ ਹੋ ਜਾਂਦੇ ਨੇ ਤੇ ਕਈ ਕਈ ਜਗ੍ਹਾ ਤੇ ਬਰਸਾਤਾਂ ਤੋਂ ਬਾਅਦ ਵੀ ਮਿਲਦੇ ਨੇ ਤੇ ਮਿਲਦੇ ਵੀ ਰਹਿੰਦੇ ਨੇ। ਤੇ ਕਈ ਕਈ ਇਲਾਕਿਆਂ ਵਿੱਚ ਨਾ ਇਹ ਬਾੜ ਕਰੇਲੇ ਛੋਟੇ ਛੋਟੇ ਸਾਈਜ਼ ਦੇ ਵੀ ਮਿਲਦੇ ਨੇ ਤੇ ਕਈਆਂ 'ਚ ਥੋੜ੍ਹੇ ਵੱਡੇ ਸਾਈਜ਼ ਦੇ ਵੀ ਮਿਲਦੇ ਨੇ। ਸਭ ਜਗ੍ਹਾ ਅਲੱਗ-ਅਲੱਗ ਸਾਈਜ਼ ਦੇ ਮਿਲਦੇ ਨੇ। ਤੇ ਨਾਲੇ ਨਾ ਇਹ ਜਿਵੇਂ ਜਿਹੜੇ ਕਰੇਲੇ ਨੇ, ਇਹ ਦੇਖੋ, ਇਹ ਬਿਲਕੁਲ ਕੱਚੇ ਨੇ, ਬਿਲਕੁਲ ਗ੍ਰੀਨ ਪਏ ਨੇ, ਹਰੇ, ਇਹਨਾਂ ਵਿੱਚ ਬੀ ਪੱਕੇ ਹੋਏ ਨਹੀਂ ਹੈ, ਤਾਜ਼ੇ ਕਰੇਲੇ ਲਏ ਨੇ। ਤੇ ਕਈਆਂ ਦੇ ਵਿੱਚ ਕੀ ਹੁੰਦਾ ਹੈ, ਜਿਹੜੇ ਬੀਜ ਨੇ ਨਾ ਲਾਲ ਰੰਗ ਦੇ ਹੁੰਦੇ ਨੇ ਪੱਕੇ ਹੋਏ, ਜੇ ਲਾਲ ਹੋਣ ਤਾਂ ਬੀਜ ਕੱਢ ਦਵੋ। ਤੇ ਕਰੇਲਿਆਂ 'ਚ ਪਾਉਣ ਵਾਸਤੇ ਨਾ ਮੈਂ 4 ਮੀਡੀਅਮ ਸਾਈਜ਼ ਦੇ ਪਿਆਜ਼ ਲੈ ਕੇ ਇਹਨਾਂ ਨੂੰ ਵੀ ਕਰੇਲਿਆਂ ਦੇ ਵਾਂਗਰ ਇਸ ਤਰ੍ਹਾਂ ਹੀ ਕੱਟ ਲਿਆ ਹੈ। ਤੁਸੀਂ ਚਾਹੋ ਤਾਂ ਲੰਬਾਈ ਵਿੱਚ ਵੀ ਕੱਟ ਸਕਦੇ ਹੋ। ਇਹ ਮੀਡੀਅਮ ਸਾਈਜ਼ ਦੇ 4 ਪਿਆਜ਼ ਨੇ, ਵਜ਼ਨ ਵਿੱਚ 250 ਗ੍ਰਾਮ ਨੇ ਤੇ 400 ਗ੍ਰਾਮ ਕਰੇਲੇ ਤੇ 250 ਗ੍ਰਾਮ ਪਿਆਜ਼ ਲਏ ਨੇ। ਹੁਣ ਆਪਾਂ ਲਵਾਂਗੇ ਇੱਕ ਕੜਾਈ ਤੇ ਕੜਾਈ ਦੇ ਵਿੱਚ ਨਾ 2 ਵੱਡੇ ਚਮਚ ਸਰ੍ਹੋਂ ਦਾ ਤੇਲ ਪਾ ਕੇ ਗਰਮ ਕਰ ਲਵਾਂਗੇ। ਜੇ ਸਰ੍ਹੋਂ ਦਾ ਤੇਲ ਯੂਜ਼ ਨਹੀਂ ਕਰਦੇ ਤੇ ਜਿਹੜਾ ਤੇਲ ਯੂਜ਼ ਕਰਦੇ ਹੋ ਉਹਦੇ ਵਿੱਚ ਸਬਜ਼ੀ ਬਣਾ ਸਕਦੇ ਹੋ। ਤੇ ਜਦੋਂ ਸਰ੍ਹੋਂ ਦਾ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਏਗਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਕੱਟੇ ਹੋਏ ਕਰੇਲੇ। ਇਹ ਕਰੇਲੇ ਜਿਹੜੇ ਨੇ ਨਾ ਕੌੜੇ ਨਹੀਂ ਹੁੰਦੇ, ਇਸ ਕਰਕੇ ਇਹਨਾਂ ਨੂੰ ਮਿੱਠੇ ਕਰੇਲੇ ਵੀ ਕਹਿੰਦੇ ਨੇ। ਮਿੱਠੇ ਨਾਲ ਮਤਲਬ ਕਿ ਮਿੱਠੇ ਵਾਲੇ ਮਿੱਠੇ ਨਹੀਂ ਹੁੰਦੇ, ਕੌੜੇ ਨਹੀਂ ਹੁੰਦੇ। ਤੇ ਕਾਫੀ ਜਗ੍ਹਾ ਤੇ ਇਹਨਾਂ ਨੂੰ ਮਿੱਠੇ ਕਰੇਲੇ ਵੀ ਕਿਹਾ ਜਾਂਦਾ ਹੈ ਕਿਉਂਕਿ ਇਹ ਕੌੜੇ ਨਹੀਂ ਹੁੰਦੇ। ਤੇ ਹੁਣ ਆਪਾਂ ਤੇਲ ਦੇ ਵਿੱਚ ਮਿਕਸ ਕਰਕੇ ਇਹ ਜਿਹੜੇ ਕਰੇਲੇ ਨੇ ਨਾ, ਬਾੜ ਕਰੇਲੇ, ਇਹਨਾਂ ਨੂੰ ਗੈਸ ਦੀ ਮੀਡੀਅਮ ਟੂ ਲੋ ਫਲੇਮ ਤੇ ਥੋੜ੍ਹੀ ਥੋੜ੍ਹੀ ਦੇਰ ਨੂੰ ਚਲਾਉਂਦੇ ਹੋਏ ਪਕਾਉਣਾ ਹੈ, ਢੱਕਣਾ ਨਹੀਂ ਹੈ ਕਰੇਲਿਆਂ ਨੂੰ ਬਿਲਕੁਲ ਵੀ। ਬਸ ਇਸ ਤਰ੍ਹਾਂ ਹੀ ਥੋੜ੍ਹੀ ਥੋੜ੍ਹੀ ਦੇਰ ਨੂੰ ਆਪਾਂ ਚਲਾਉਂਦੇ ਹੋਏ ਇਹਨਾਂ ਨੂੰ ਪਕਾ ਲਵਾਂਗੇ ਨਰਮ ਹੋਣ ਤੱਕ। ਤੇ ਹੁਣ ਇੱਥੇ ਦੇਖੋ ਜੀ, ਗੈਸ ਦੀ ਮੀਡੀਅਮ ਫਲੇਮ ਤੇ ਨਾ ਮੈਂ ਕਰੇਲਿਆਂ ਨੂੰ 10 ਤੋਂ 12 ਮਿੰਟ ਭੁੰਨਿਆ ਤੇ ਕਰੇਲੇ ਜਿਹੜੇ ਨੇ ਨਾ ਇਹ ਪੱਕ ਗਏ ਨੇ, ਕਲਰ ਵੀ ਚੇਂਜ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਇਹ ਪੱਕ ਵੀ ਗਏ ਨੇ, ਦੇਖੋ ਨਰਮ ਹੋ ਗਏ ਨੇ, ਬਹੁਤ ਵਧੀਆ।
ਤੇ ਬਸ ਹੁਣ ਆਪਾਂ ਕੀ ਕਰਾਂਗੇ, ਇਹਨਾਂ ਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ। ਤੇ ਇਸ ਤਰ੍ਹਾਂ ਬਿਨਾਂ ਢੱਕੇ ਹੋਏ ਪਕਾਉਣ 'ਚ 10 ਤੋਂ 12 ਮਿੰਟ ਲੱਗੇ ਨੇ। ਤੇ ਤੁਸੀਂ ਢੱਕ ਕੇ ਪਕਾਓਗੇ ਨਾ ਤੇ ਜਲਦੀ ਵੀ ਪੱਕ ਜਾਣਗੇ, ਪਰ ਢੱਕ ਕੇ ਪਕਾਉਣ ਵਿੱਚ ਨਾ ਉਹ ਸਵਾਦ ਨਹੀਂ ਆਉਂਦਾ ਜੋ ਇਸ ਤਰ੍ਹਾਂ ਖੁੱਲੇ ਪਕਾ ਕੇ ਆਉਂਦਾ ਹੈ। ਢੱਕਣ ਨਾਲ ਕੀ ਹੁੰਦਾ ਹੈ, ਮੋਇਸਚਰ ਆ ਜਾਂਦਾ ਹੈ, ਮੋਇਸਚਰ ਆਉਣ ਨਾਲ ਨਾ ਫਿਰ ਇਹਨਾਂ ਦਾ ਕਲਰ ਵੀ ਚੇਂਜ ਹੋ ਜਾਂਦਾ ਹੈ ਤੇ ਬਿਲਕੁਲ ਸੁੱਕੇ ਨਹੀਂ ਰਹਿੰਦੇ। ਆਪਾਂ ਬਣਾਉਣੇ ਨੇ ਬਿਲਕੁਲ ਸੁੱਕੇ ਅੱਜ। ਤੇ ਹੁਣ ਐਸੇ ਕੜਾਈ ਦੇ ਵਿੱਚ ਨਾ ਫਿਰ ਤੋਂ 2 ਵੱਡੇ ਚਮਚ ਸਰੋਂ ਦਾ ਤੇਲ ਪਾ ਕੇ ਗਰਮ ਕਰ ਲਾਂਗੇ। ਤੇ ਜਦੋਂ ਤੇਲ ਗਰਮ ਹੋ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਛੋਟਾ ਚਮਚ ਰਾਈ, ਯਾਨੀ ਕਿ ਸਰੋਂ। ਸਰੋਂ ਨਾ ਚੰਗੀ ਤਰ੍ਹਾਂ ਤੜਕਣੀ ਚਾਹੀਦੀ ਹੈ, ਫਿਰ ਸਬਜ਼ੀ 'ਚ ਇਹਦਾ ਸਵਾਦ ਬਹੁਤ ਵਧੀਆ ਆਏਗਾ। ਤੇ ਸਰੋਂ ਤੜਕ ਜਾਏ ਤਾਂ ਇੱਕ ਛੋਟਾ ਚਮਚ ਜੀਰਾ ਵੀ ਪਾਵਾਂਗੇ ਤੇ ਥੋੜੀ ਜਿਹੀ ਹਿੰਗ ਵੀ ਪਾਵਾਂਗੇ। ਤੇ ਜਦੋਂ ਇਹ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਤੜਕ ਜਾਣਗੀਆਂ ਨਾ, ਉਦੋਂ ਆਪਾਂ ਇਹਦੇ ਵਿੱਚ ਕੱਟੇ ਹੋਏ ਪਿਆਜ਼ ਪਾਵਾਂਗੇ। ਤੇ ਪਿਆਜ਼ਾਂ ਨੂੰ ਨਾ ਆਪਾਂ ਤੇਲ ਦੇ ਵਿੱਚ ਮਿਕਸ ਕਰਕੇ ਤੇ ਨਰਮ ਹੋਣ ਤੱਕ ਪਕਾ ਲੈਣਾ ਹੈ। ਜ਼ਿਆਦਾ ਡਾਰਕ ਨਹੀਂ ਕਰਨਾ, ਬਸ ਲਾਈਟ ਜਿਹੇ ਬਰਾਊਨ ਕਲਰ 'ਚ ਆ ਜਾਣ। ਤੇ ਜਦੋਂ ਪਿਆਜ਼ ਭੁੱਜ ਕੇ ਥੋੜੇ ਜਿਹੇ ਨਰਮ ਹੋ ਜਾਣ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਬਰੀਕ ਕੱਟਿਆ ਹੋਇਆ ਅਦਰਕ। ਛੋਟਾ ਵਾਲਾ ਚਮਚ ਪਾਇਆ ਮੈਂ ਇਹਦੇ 'ਚ ਅਦਰਕ ਦਾ। ਤੇ 2 ਤੋਂ 3 ਪਾਵਾਂਗੇ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਤੇ ਤੁਸੀਂ ਇੱਥੇ ਜਿਹੜਾ ਅਦਰਕ ਹੈ ਨਾ, ਕੱਦੂਕਸ ਕਰਕੇ ਵੀ ਪਾ ਸਕਦੇ ਹੋ, ਪੇਸਟ ਬਣਾ ਕੇ ਵੀ ਪਾ ਸਕਦੇ ਹੋ ਮਿਰਚਾਂ ਦਾ ਤੇ ਅਦਰਕ ਦਾ। ਪਰ ਕੀ ਹੈ ਨਾ ਕਿ ਪੇਸਟ ਜਿਹੜਾ ਹੁੰਦਾ ਹੈ ਨਾ, ਉਹ ਕੜਾਈ ਦੇ ਤਲੇ ਵਿੱਚ ਲੱਗ ਜਾਂਦਾ ਹੈ, ਅਦਰਕ ਜਿਹੜਾ ਆਪਾਂ ਪੇਸਟ ਕਰਕੇ ਪਾਈਏ। ਤੇ ਆਪਾਂ ਬਣਾ ਰਹੇ ਹਾਂ ਸੁੱਕੀ ਸਬਜ਼ੀ, ਇਸ ਕਰਕੇ ਮੈਂ ਇਹਨਾਂ ਨੂੰ ਕੱਟ ਕੇ ਪਾਇਆ ਹੈ। ਤੇ ਬਸ ਹੁਣ ਅਦਰਕ ਨੂੰ ਵੀ ਆਪਾਂ ਪਿਆਜ਼ਾਂ ਦੇ ਨਾਲ ਹੀ ਥੋੜਾ ਜਿਹਾ ਭੁੰਨ ਲੈਣਾ ਹੈ। ਤੇ ਹੁਣ ਤੁਸੀਂ ਇੱਥੇ ਦੇਖ ਸਕਦੇ ਹੋ ਜੀ, ਪਿਆਜ਼ ਨੇ ਨਾ ਜਿਹੜੇ ਇਹ ਭੁੱਜ ਕੇ ਲਾਈਟ ਜਿਹੇ ਬਰਾਊਨ ਕਲਰ 'ਚ ਆ ਗਏ ਨੇ, ਯਾਨੀ ਕਿ ਚੰਗੀ ਤਰ੍ਹਾਂ ਭੁੱਜ ਚੁੱਕੇ ਨੇ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਇਹ ਪੱਕੇ ਹੋਏ ਬਾੜ ਕਰੇਲੇ। ਤੇ ਹੁਣ ਕਰੇਲਿਆਂ ਦੇ ਨਾਲ ਹੀ ਨਾ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਾਰੇ ਮਸਾਲੇ। ਥੋੜੀ ਜਿਹੀ ਪਾਵਾਂਗੇ ਹਲਦੀ, ਚਮਚ ਦੇ ਚੌਥੇ ਹਿੱਸੇ ਤੋਂ ਵੀ ਥੋੜੀ ਜਿਹੀ ਘੱਟ। ਤੇ ਇੱਕ ਛੋਟਾ ਚਮਚ ਪਾਵਾਂਗੇ ਲੂਣ ਦਾ, ਲੂਣ ਤੁਸੀਂ ਆਪਣੇ ਸਵਾਦ ਦੇ ਮੁਤਾਬਿਕ ਪਾ ਸਕਦੇ ਹੋ। ਤੇ ਇੱਕ ਛੋਟਾ ਚਮਚ ਭਰ ਕੇ ਪਾਵਾਂਗੇ ਧਨੀਆ ਪਾਊਡਰ, ਅੱਧਾ ਛੋਟਾ ਚਮਚ ਪਾਵਾਂਗੇ ਗਰਮ ਮਸਾਲਾ ਤੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਲਾਲ ਮਿਰਚਾਂ। ਤੇ ਹੁਣ ਜਿਹੜੇ ਮਿਰਚ ਮਸਾਲੇ ਪਾਏ ਨੇ ਨਾ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ। ਤੇ ਕਰੇਲੇ ਭਾਵੇਂ ਇਹ ਵਾਲੇ ਹੋਣ ਜਿਹੜੇ ਆਪਾਂ ਬਣਾ ਰਹੇ ਹਾਂ ਬਾੜ ਕਰੇਲੇ, ਤੇ ਭਾਵੇਂ ਦੂਸਰੇ ਹੋਣ ਜਿਹੜੇ ਆਪਾਂ ਰੂਟੀਨ 'ਚ ਬਣਾਉਂਦੇ ਹਾਂ ਜਿਹੜੇ ਥੋੜੇ ਜਿਹੇ ਕੌੜੇ ਲੱਗਦੇ ਨੇ, ਦੋਨੋਂ ਹੀ ਖਾਣ ਵਾਸਤੇ ਬਹੁਤ ਹੀ ਵਧੀਆ ਹੁੰਦੇ ਨੇ, ਬਹੁਤ ਹੀ ਵਧੀਆ ਸਿਹਤਮੰਦ ਹੁੰਦੇ ਨੇ। ਤੇ ਜਿਹੜੇ ਦੂਸਰੇ ਕਰੇਲੇ ਹੁੰਦੇ ਨੇ ਨਾ, ਜਿਹੜੇ ਥੋੜੇ ਜਿਹੇ ਕੌੜੇ ਜਿਹੇ ਹੁੰਦੇ ਨੇ, ਉਹ ਤੇ ਡਾਇਬੀਟਿਕ ਪੇਸ਼ੈਂਟਸ ਵਾਸਤੇ ਬਹੁਤ ਹੀ ਵਧੀਆ ਨੇ। ਔਰ ਇਹ ਵਾਲੇ ਕਰੇਲੇ ਜਿਹੜੇ ਨੇ, ਇਹ ਤਾਂ ਸਾਰਿਆਂ ਵਾਸਤੇ ਹੀ ਬਹੁਤ ਵਧੀਆ ਨੇ। ਤੇ ਜਿਹੜੇ ਕਰੇਲੇ ਨਹੀਂ ਖਾਂਦੇ ਨਾ ਕੌੜੇ ਹੋਣ ਕਰਕੇ, ਤੇ ਉਹਨਾਂ ਨੂੰ ਇਹ ਵਾਲੇ ਕਰੇਲੇ ਬਣਾ ਕੇ ਦਿਓ, ਬਹੁਤ ਹੀ ਖੁਸ਼ ਹੋ ਕੇ ਖਾਣਗੇ। ਸਾਰੀਆਂ ਚੀਜ਼ਾਂ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਇਹਨਾਂ ਨੂੰ 2 ਕੁ ਮਿੰਟ ਹੋਰ ਪਕਾਵਾਂਗੇ ਬਸ। ਤੇ ਹੁਣ ਨਾ ਮੈਂ ਇੱਥੇ ਕਰੇਲਿਆਂ ਨੂੰ ਮਸਾਲੇ ਪਾਉਣ ਤੋਂ ਬਾਅਦ 2 ਮਿੰਟ ਹੋਰ ਪਕਾ ਲਿਆ। ਤੇ ਇੰਨੀ ਦੇਰ 'ਚ ਕੀ ਹੈ ਕਿ ਮਸਾਲੇ ਵੀ ਪੱਕ ਗਏ ਨੇ, ਨਾਲੇ ਚੰਗੀ ਤਰ੍ਹਾਂ ਰਸ ਮਿਸ ਗਏ ਨੇ। ਤੇ ਜਿਹੜੀ ਥੋੜੀ ਮੋੜੀ ਕਰੇਲਿਆਂ 'ਚ ਕਸਰ ਹੋਏਗੀ ਵੀ ਨਾ, ਵੈਸੇ ਤਾਂ ਮੈਂ ਪੂਰੇ ਪਕਾ ਲਏ ਸੀ, ਉਹ ਵੀ ਪੂਰੀ ਹੋ ਗਈ ਹੋਏਗੀ। ਤੇ ਹੁਣ ਇਸ ਸਟੇਜ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਛੋਟਾ ਚਮਚ ਅਮਚੂਰ ਪਾਊਡਰ, ਚਟਪਟਾ ਸਵਾਦ ਆਏਗਾ, ਵਧੀਆ ਟੇਸਟ ਆਏਗਾ। ਤੇ ਨਾਲ ਹੀ ਪਾਵਾਂਗੇ ਅੱਧਾ ਛੋਟਾ ਚਮਚ ਆਪਾਂ ਸੌਂਫ ਪਾਊਡਰ, ਯਾਨੀ ਕਿ ਪੀਸੀ ਹੋਈ ਸੌਂਫ। ਇਹ ਸੌਂਫ ਦਾ ਸਵਾਦ ਵੀ ਕਰੇਲਿਆਂ 'ਚ ਬਹੁਤ ਵਧੀਆ ਆਉਂਦਾ ਹੈ। ਤੇ ਨਾਲ ਹੀ ਕੱਟਿਆ ਹੋਇਆ ਹਰਾ ਧਨੀਆ ਵੀ ਪਾਵਾਂਗੇ।
ਤੇ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਨ ਤੋਂ ਬਾਅਦ ਨਾ ਆਪਾਂ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ, ਕਿਉਂਕਿ ਸਾਡੀ ਇਹ ਬਹੁਤ ਹੀ ਵਧੀਆ ਸਬਜ਼ੀ ਬਣ ਕੇ ਹੋ ਗਈ ਹੈ ਤਿਆਰ। ਤੇ ਤੁਸੀਂ ਵੀ ਇਹ ਸਬਜ਼ੀ ਨੂੰ ਜ਼ਰੂਰ ਟਰਾਈ ਕਰਿਓ। ਜਦੋਂ ਵੀ ਤੁਹਾਨੂੰ ਮਾਰਕੀਟ ਵਿੱਚ ਇਹ ਬਾੜ ਕਰੇਲੇ ਮਿਲਣ ਨਾ, ਤੇ ਘਰ ਲਿਆ ਕੇ ਜ਼ਰੂਰ ਬਣਾਇਓ, ਇਹਦੇ ਖਾਣ ਦੇ ਬਹੁਤ ਹੀ ਫਾਇਦੇ ਨੇ। ਇਹ ਲਓ ਜੀ, ਆਹ ਦੇਖੋ, ਬਹੁਤ ਹੀ ਵਧੀਆ ਸੁੱਕੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਤੇ ਸਬਜ਼ੀ ਬਣ ਵੀ ਬਹੁਤ ਛੇਤੀ ਜਾਂਦੀ ਹੈ ਤੇ ਸਵਾਦ ਵੀ ਬਹੁਤ ਲੱਗਦੀ ਹੈ। ਤੇ ਜਦੋਂ ਇਹ ਬਾੜ ਕਰੇਲਿਆਂ ਦਾ ਸੀਜ਼ਨ ਹੁੰਦਾ ਹੈ ਨਾ, ਉਦੋਂ ਤੇ ਇਹ ਸਬਜ਼ੀ ਮੇਰੇ ਘਰ 2 ਤੋਂ 3 ਵਾਰੀ ਹਫਤੇ ਵਿੱਚ ਜ਼ਰੂਰ ਬਣਦੀ ਹੈ। ਸਾਰੇ ਬਹੁਤ ਹੀ ਖੁਸ਼ ਹੋ ਕੇ ਖਾਂਦੇ ਨੇ।